ਪਰ 5 ਕਿਲੋ ਤੋਂ ਵੱਧ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ ਕੀ ਸੀ ਪੂਰਾ ਮਾਮਲੇ ਦੇ ਬਾਰੇ ਜਾਣਕਾਰੀ ਦਿਓ ਹਮ ਕੱਲ ਸਾਡੇ ਇੰਸਪੈਕਟਰ ਹਰਬੰਸ ਸਿੰਘ ਜੀ ਆਪਣੀ ਟੀਮ ਦੇ ਨਾਲ ਜੰਡੇਆਲਾ ਗੁਰੂ ਦੇ ਏਰੀਆ ਚ ਡਿਸਟ੍ਰਿਕਟ ਅੰਦਸਰ ਦੇ ਏਰੀਆ ਦੇ ਵਿੱਚ ਪੀਓਜ਼ ਦੀ ਤੰਦਰ ਜਿਹੜੇ ਹੈਗੀ ਆ ਤਲਾਸ਼ ਦੇ ਵਿੱਚ ਉੱਥੇ ਮੌਜੂਦ ਸੀਗੇ ਕਿਉਂਕਿ ਆਲਰੇਡੀ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਸੀਨੀਅਰ ਆਫਿਸਰਸ ਵੱਲੋਂ ਐਂਡ ਸਾਡੇ ਏਆਈਜੀ ਸਾਹਿਬ ਸ਼੍ਰੀ ਸੁਨੀਦੀਪ ਸ਼ਰਮਾ ਜੀ ਦੇ ਡਾਇਰੈਕਸ਼ਨ ਤੇ ਉੱਥੇ ਟੀਮ ਗਈ ਸੀਗੀ ਤੇ ਉਥੇ ਸਟਿੰਗ ਇਨਸਪੈਕਟਰ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਹੋਈ ਕਿ ਅਮਰਿਤਪਾਲ ਮਤੀ ਅਤੇ ਇੱਕ ਹੈਗਾ ਸਨੀ ਕੁਮਾਰ ਸਨੀ ਜਿਹੜੇ ਦੋਵੇਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਆ ਤੇ ਕਾਫੀ ਪਹਿਲਾਂ ਤੋਂ ਹੀ ਹਿਰੋਇਨ ਦਾ ਸਪਲਾਈ ਦਾ ਕੰਮ ਕਰ ਰਹੇ ਆ ਤੇ ਕੱਲ ਵੀ ਇਹਨਾਂ ਨੇ ਜਿਹੜੀ ਹੈਗੀ ਸਪਲਾਈ ਉਹ ਜੰਡੇਆਲਾਗੁਰੂ ਸਾਈਡ ਨੂੰ ਜਾਣਾ ਸੀਗਾ ਤੇ ਉਥੇ ਇੰਦਰ ਫਾਰਮ ਦੇ ਕੋਲ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਤੇ ਉਥੇ ਇਹਨਾਂ ਨੇ ਉਹਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਵਹੀਕਲਸ ਦੀ ਤੇ ਜਿੱਥੇ ਇਹਨਾਂ ਨੂੰ ਇੱਕ ਮੋਟਰਸਾਈਕਲ ਜਿਹਦੇ ਉੱਪਰ ਦੋ ਨੌਜਵਾਨ ਸੀਗੇ ਉਹ ਇਹਨਾਂ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਕਾਬੂ ਕਰਕੇ ਜਦੋਂ ਸਰਚ ਕੀਤੀ ਚੈਕਿੰਗ ਕੀਤੀ ਤੇ ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕਰਕੇ ਬੁਲਾ ਲਿਆ ਤੇ ਉੱਥੇ ਜਦੋਂ ਚੈਕਿੰਗ ਦੌਰਾਨ ਇੱਕ ਬੈਗ ਸੀਗਾ ਇਹਨਾਂ ਦੇ ਕੋਲ ਗ੍ਰੀ ਕਲਰ ਦਾ ਬੈਗ ਸੀ ਬੈਗ ਦੇ ਵਿੱਚੋਂ ਸਾਨੂੰ ਹਿਰੋਇਨ ਬਰਾਮਦ ਹੋਈ ਸਰ ਕੀ ਬੈਕਗ੍ਰਾਉਂਡ ਹੈ ਇਹਨਾਂ ਦੀ ਕੀ ਕੰਮ ਕਰਦੇ ਸੀ ਪਹਿਲਾਂ ਉਹ ਜਿਹੜੇ ਹਿਰੋਇਨ ਵੇਚਣ ਲੱਗੇ ਕੀ ਕਾਰਨ ਸੀ ਇਹ ਐਕਚੁਅਲੀ ਹੈ ਵਿਲੇ ਪਹਿਲਾਂ ਵੀ ਵਿਲੇ ਸੀਗੇ ਹੁਣ ਵੀ ਵਿਲੇ ਹੈਗੇ ਆ ਬਟ ਸਿਰਫ ਇਸ ਕੰਮ ਦੇ ਵਿੱਚ ਐਜ਼ ਅ ਕੋਰੀਅਰ ਇਹ ਜਿਹੜਾ ਹੈਗਾ ਇਹ ਕੰਮ ਕਰਦੇ ਆ ਮਤਲਬ ਕਿੰਗ ਪਿੰਨ ਕੋਈ ਹੋਰ ਹੈ ਕਿੰਗ ਪਿੰਨ ਕੋਈ ਹੋ ਰਾਇਆ ਇਹਨਾਂ ਦਾ ਤੇ ਉਹਦੇ ਲਿੰਕ ਹੋ ਸਕਦੇ ਆ ਤੇ ਕਰਾਸ ਦੀ ਬਾਰਡਰ ਵੀ ਹੋਣ ਤੇ ਉਹਦੇ ਤੱਕ ਅਸੀਂ ਪਹੁੰਚਾਂਗੇ ਹਜੇ ਫਿਲਹਾਲ ਦੀ ਘੜੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਇਆ ਜਾਂ ਹਜੇ ਸਰਚ ਇਹਦੇ ਬਾਰੇ ਹਜੇ ਰਿਮਾਂਡ ਲੈਣ ਤੋਂ ਬਾਅਦ ਤੇਦੀ ਡਿਟੇਲਸ ਕੋਸ਼ਿਸ਼ ਹੋਏਗੀ ਤੇ ਫਿਰ ਉਹ ਸਾਰੀ ਚੀਜ਼ ਕਲੀਅਰ ਆਏਗੀ ਕਿੰਨੇ ਸਮੇਂ ਤੋਂ ਸਰ ਇਹ ਕੰਮ ਕਰਦੇ ਆ ਇਹ ਪਿਛਲੇ ਕਰੀਬ 3-4 ਸਾਲ ਤੋਂ ਵਿਨਾਦਾ ਜੀ ਕੰਮ ਦੇ ਵਿੱਚ ਇਨਵੋਲ ਹੈਗੇ ਹੋ ਇਹਨਾਂ ਦੇ ਇਹਦੇ ਖਿਲਾਫ ਜਿਹੜਾ ਅਮਰਿਤਪਾਲ ਹੈਗਾ ਇਹਦੇ ਖਿਲਾਫ ਤਿੰਨ ਮੁਕਦਮੇ ਵੀ ਦਰਜ ਆਲਰੇਡੀ ਤੇ ਹੁਣ ਵੀ ਇਹ ਕਰੀਬ ਮਹੀਨਾ ਖੋਇਆ ਨੂੰ ਇਹ ਜ਼ਮਾਨਤ ਆ ਹੋਇਆ ਸਰ ਖੁਦ ਵੀ ਐਡਿਕਟ ਨੇ ਇਹ ਹਾਂ ਇਹ ਖੁਦ ਵੀ ਨਸ਼ਾ ਕਰਨ ਦਾ ਆਦੀ ਹੈ ਅਮਰਿਤਪਾਲ ਸਰ ਇਹ ਜਿਹੜਾ ਨੇ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਫਿਲਹਾਲ ਤਾਂ ਅਜੇ ਦੋ ਜਣੇ ਜਿਹੜੇ ਹੈਗੇ ਆ ਇਹੀ ਐਜ਼ ਏ ਕੂਰੀਅਰ ਮਿਲ ਕੇ ਕੰਮ ਕਰਦੇ ਰਹੇ ਆ ਤੇ ਇਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਹੋ ਸਕਦੇ ਆ ਉਹ ਜਦੋਂ ਅਸੀਂ ਸਾਰੀ ਡਿਟੇਲਡ ਕਸ਼ਿਸ਼ ਹੋਈਗੀ ਤੇ ਇਹਨਾਂ ਦੇ ਜਿਹੜੇ ਡਾਟਾਸ ਕੱਢਣਗੇ ਦੇ ਮੋਬਾਈਲ ਵਗੈਰਾ ਤੁਹਾਨੂੰ ਸਾਨੂੰ ਕਾਫੀ ਹੱਦ ਤੱਕ ਕਲੀਅਰ ਸਰ ਐਸਟੀਐਫ ਹੁਣ ਇਹਨਾਂ ਤੇ ਕੀ ਕਾਰਵਾਈ ਕਰੇ ਪਹਿਲਾਂ ਤਾਂ ਇਹਨਾਂ ਦਾ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਕਵੈਸਟ ਕਰਕੇ ਰਿਮਾਂਡ ਲਵਾਂਗੇ ਰਿਮਾਂਡ ਲੈ ਕੇ ਇਹਨਾਂ ਦਾ ਨੈਟਵਰਕ ਜੋ ਹੈ ਜਿੱਥੋਂ ਇਹ ਸਪਲਾਈ ਚੇਨ ਹੈਗੀ ਆ ਉਹਨੂੰ ਬਸਟ ਕਰਨ ਦੀ ਕੋਸ਼ਿਸ਼ ਕਰਾਂਗੇ ਇਹਦੇ ਜਿੰਨੇ ਵੀ ਬੰਦੇ ਇਨਵੋਲ ਹੋਣਗੇ ਉਹ ਸੇ ਡਿਸਕਲੋਸ ਕਰਾਂਗੇ ਬਾਅਦ ਵਿੱਚ